spicejet ਦੇ ਕਿਊ ਚਾਰ ਸੌ ਜਹਾਜ਼ ਦੇ ਨਾਲ ਸ਼ੁੱਕਰਵਾਰ ਨੂੰ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ। ਦਰਅਸਲ ਜਹਾਜ਼ ਦੇ ਵਿੱਚ ਉਸ ਵੇਲੇ ਸਮੱਸਿਆ ਆ ਗਈ ਜਦੋਂ ਕੰਡਲਾ ਹਵਾਈ ਅੱਡੇ ਤੋਂ ਉਡਾਣ ਭਰਦੇ ਸਮੇਂ ਇਸ ਦਾ ਇੱਕ ਬਾਹਰੀ ਪਹੀਆ ਟੁੱਟ ਗਿਆ ਤੇ ਹੇਠਾਂ ਡਿੱਗ ਪਿਆ। ਇਹ spicejet ਜਹਾਜ਼ ਪਚੱਤਰ ਯਾਤਰੀਆਂ ਤੇ ਚਾਲਕ ਦਲ ਦੇ ਮੈਂਬਰਾਂ ਦੇ ਨਾਲ ਕੰਡਲਾ ਹਵਾਈ ਅੱਡੇ ਤੋਂ ਮੁੰਬਈ ਦੇ ਲਈ ਰਵਾਨਾ ਹੋਇਆ ਸੀ। ਭਾਵੇਂ ਘਟਨਾ ਕੰਡਲਾ ਹਵਾਈ ਅੱਡੇ ਤੋਂ ਉਡਾਣ ਭਰਨ ਵੇਲੇ ਜਹਾਜ਼ ਦੇ ਵਿੱਚ ਵਾਪਰੀ ਹੈ, ਪਰ ਫਿਰ ਵੀ ਜਹਾਜ਼ ਨੇ ਆਪਣਾ ਸਫ਼ਰ ਜਾਰੀ ਰੱਖਿਆ ਅਤੇ ਸੁਰੱਖਿਅਤ ਢੰਗ ਦੇ ਨਾਲ ਮੁੰਬਈ ਪਹੁੰਚ ਗਿਆ। ਇੱਕ ਏਅਰਲਾਈਨ ਦੇ ਬੁਲਾਰੇ ਨੇ ਕਿਹਾ ਕਿ ਜਹਾਜ਼ ਮੁੰਬਈ ਦੇ ਵਿੱਚ ਸੁਰੱਖਿਅਤ ਉਤਰਿਆ ਅਤੇ ਕੋਈ ਵੀ ਯਾਤਰੀ ਜ਼ਖਮੀ ਨਹੀਂ ਹੋਇਆ ਹੈ। spicejet ਦੇ ਬੁਲਾਰੇ ਨੇ ਕਿਹਾ ਕਿ ਬਾਰਾਂ ਸਤੰਬਰ ਨੂੰ ਕੰਡਲਾ ਤੋਂ ਮੁੰਬਈ ਜਾ ਰਹੇ spicejet ਕਿਊ ਚਾਰ ਸੌ ਜਹਾਜ਼ ਦਾ ਇੱਕ ਬਾਹਰੀ ਪਹੀਆ ਉਡਾਣ ਭਰਨ ਤੋਂ ਬਾਅਦ ਰਨਵੇ ਤੇ ਮਿਲਿਆ ਹੈ। ਜਹਾਜ਼ ਨੇ ਮੁੰਬਈ ਦੀ ਆਪਣੀ ਯਾਤਰਾ ਜਾਰੀ ਰੱਖੀ ਹੈ ਅਤੇ ਸੁਰੱਖਿਅਤ ਉਤਰ ਗਿਆ ਹੈ। ਸੁਚਾਰੂ ਲੈਂਡਿੰਗ ਤੋਂ ਬਾਅਦ ਜਹਾਜ਼ ਆਪਣੀ ਸ਼ਕਤੀ ਦੇ ਨਾਲ ਟਰਮੀਨਲ ਤੇ ਪਹੁੰਚ ਗਿਆ ਤੇ ਸਾਰੇ ਯਾਤਰੀ ਆਮ ਦੇ ਵਾਂਗ ਉਤਰ ਗਏ ਨੇ। spicejet ਦੇ ਕਿਊ ਚਾਰ ਸੌ ਜਹਾਜ਼ ਦੇ ਨਾਲ ਸ਼ੁੱਕਰਵਾਰ ਨੂੰ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ। ਦਰਅਸਲ ਜਹਾਜ਼ ਦੇ ਵਿੱਚ ਉਸ ਵੇਲੇ ਸਮੱਸਿਆ ਆ ਗਈ ਜਦੋਂ ਕੰਡਲਾ ਹਵਾਈ ਅੱਡੇ ਤੋਂ ਉਡਾਣ ਭਰਦੇ ਸਮੇਂ ਇਸ ਦਾ ਇੱਕ ਬਾਹਰੀ ਪਹੀਆ ਟੁੱਟ ਗਿਆ ਤੇ ਹੇਠਾਂ ਡਿੱਗ ਪਿਆ। ਇਹ spicejet ਜਹਾਜ਼ ਪਚੱਤਰ ਯਾਤਰੀਆਂ ਤੇ ਚਾਲਕ ਦਲ ਦੇ ਮੈਂਬਰਾਂ ਦੇ ਨਾਲ ਕੰਡਲਾ ਹਵਾਈ ਅੱਡੇ ਤੋਂ ਮੁੰਬਈ ਦੇ ਲਈ ਰਵਾਨਾ ਹੋਇਆ ਸੀ। ਭਾਵੇਂ ਘਟਨਾ ਕੰਡਲਾ ਹਵਾਈ ਅੱਡੇ ਤੋਂ ਉਡਾਣ ਭਰਨ ਵੇਲੇ ਜਹਾਜ਼ ਦੇ ਵਿੱਚ ਵਾਪਰੀ ਹੈ, ਪਰ ਫਿਰ ਵੀ ਜਹਾਜ਼ ਨੇ ਆਪਣਾ ਸਫ਼ਰ ਜਾਰੀ ਰੱਖਿਆ ਅਤੇ ਸੁਰੱਖਿਅਤ ਢੰਗ ਦੇ ਨਾਲ ਮੁੰਬਈ ਪਹੁੰਚ ਗਿਆ। ਇੱਕ ਏਅਰਲਾਈਨ ਦੇ ਬੁਲਾਰੇ ਨੇ ਕਿਹਾ ਕਿ ਜਹਾਜ਼ ਮੁੰਬਈ ਦੇ ਵਿੱਚ ਸੁਰੱਖਿਅਤ ਉਤਰਿਆ ਅਤੇ ਕੋਈ ਵੀ ਯਾਤਰੀ ਜ਼ਖਮੀ ਨਹੀਂ ਹੋਇਆ ਹੈ। spicejet ਦੇ ਬੁਲਾਰੇ ਨੇ ਕਿਹਾ ਕਿ ਬਾਰਾਂ ਸਤੰਬਰ ਨੂੰ ਕੰਡਲਾ ਤੋਂ ਮੁੰਬਈ ਜਾ ਰਹੇ spicejet ਕਿਊ ਚਾਰ ਸੌ ਜਹਾਜ਼ ਦਾ ਇੱਕ ਬਾਹਰੀ ਪਹੀਆ ਉਡਾਣ ਭਰਨ ਤੋਂ ਬਾਅਦ ਰਨਵੇ ਤੇ ਮਿਲਿਆ ਹੈ। ਜਹਾਜ਼ ਨੇ ਮੁੰਬਈ ਦੀ ਆਪਣੀ ਯਾਤਰਾ ਜਾਰੀ ਰੱਖੀ ਹੈ ਅਤੇ ਸੁਰੱਖਿਅਤ ਉਤਰ ਗਿਆ ਹੈ। ਸੁਚਾਰੂ ਲੈਂਡਿੰਗ ਤੋਂ ਬਾਅਦ ਜਹਾਜ਼ ਆਪਣੀ ਸ਼ਕਤੀ ਦੇ ਨਾਲ ਟਰਮੀਨਲ ਤੇ ਪਹੁੰਚ ਗਿਆ ਤੇ ਸਾਰੇ ਯਾਤਰੀ ਆਮ ਦੇ ਵਾਂਗ ਉਤਰ ਗਏ ਨੇ। spicejet ਦੇ ਕਿਊ ਚਾਰ ਸੌ ਜਹਾਜ਼ ਦੇ ਨਾਲ ਸ਼ੁੱਕਰਵਾਰ ਨੂੰ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ। ਦਰਅਸਲ ਜਹਾਜ਼ ਦੇ ਵਿੱਚ ਉਸ ਵੇਲੇ ਸਮੱਸਿਆ ਆ ਗਈ ਜਦੋਂ ਕੰਡਲਾ ਹਵਾਈ ਅੱਡੇ ਤੋਂ ਉਡਾਣ ਭਰਦੇ ਸਮੇਂ ਇਸ ਦਾ ਇੱਕ ਬਾਹਰੀ ਪਹੀਆ ਟੁੱਟ ਗਿਆ ਤੇ ਹੇਠਾਂ ਡਿੱਗ ਪਿਆ। ਇਹ spicejet ਜਹਾਜ਼ ਪਚੱਤਰ ਯਾਤਰੀਆਂ ਤੇ ਚਾਲਕ ਦਲ ਦੇ ਮੈਂਬਰਾਂ ਦੇ ਨਾਲ ਕੰਡਲਾ ਹਵਾਈ ਅੱਡੇ ਤੋਂ ਮੁੰਬਈ ਦੇ ਲਈ ਰਵਾਨਾ ਹੋਇਆ ਸੀ। ਭਾਵੇਂ ਘਟਨਾ ਕੰਡਲਾ ਹਵਾਈ ਅੱਡੇ ਤੋਂ ਉਡਾਣ ਭਰਨ ਵੇਲੇ ਜਹਾਜ਼ ਦੇ ਵਿੱਚ ਵਾਪਰੀ ਹੈ, ਪਰ ਫਿਰ ਵੀ ਜਹਾਜ਼ ਨੇ ਆਪਣਾ ਸਫ਼ਰ ਜਾਰੀ ਰੱਖਿਆ ਅਤੇ ਸੁਰੱਖਿਅਤ ਢੰਗ ਦੇ ਨਾਲ ਮੁੰਬਈ ਪਹੁੰਚ ਗਿਆ।
ਇੱਕ ਏਅਰਲਾਈਨ ਦੇ ਬੁਲਾਰੇ ਨੇ ਕਿਹਾ ਕਿ ਜਹਾਜ਼ ਮੁੰਬਈ ਦੇ ਵਿੱਚ ਸੁਰੱਖਿਅਤ ਉਤਰਿਆ ਅਤੇ ਕੋਈ ਵੀ ਯਾਤਰੀ ਜ਼ਖਮੀ ਨਹੀਂ ਹੋਇਆ ਹੈ। spicejet ਦੇ ਬੁਲਾਰੇ ਨੇ ਕਿਹਾ ਕਿ ਬਾਰਾਂ ਸਤੰਬਰ ਨੂੰ ਕੰਡਲਾ ਤੋਂ ਮੁੰਬਈ ਜਾ ਰਹੇ spicejet ਕਿਊ ਚਾਰ ਸੌ ਜਹਾਜ਼ ਦਾ ਇੱਕ ਬਾਹਰੀ ਪਹੀਆ ਉਡਾਣ ਭਰਨ ਤੋਂ ਬਾਅਦ ਰਨਵੇ ਤੇ ਮਿਲਿਆ ਹੈ। ਜਹਾਜ਼ ਨੇ ਮੁੰਬਈ ਦੀ ਆਪਣੀ ਯਾਤਰਾ ਜਾਰੀ ਰੱਖੀ ਹੈ ਅਤੇ ਸੁਰੱਖਿਅਤ ਉਤਰ ਗਿਆ ਹੈ। ਸੁਚਾਰੂ ਲੈਂਡਿੰਗ ਤੋਂ ਬਾਅਦ ਜਹਾਜ਼ ਆਪਣੀ ਸ਼ਕਤੀ ਦੇ ਨਾਲ ਟਰਮੀਨਲ ਤੇ ਪਹੁੰਚ ਗਿਆ ਤੇ ਸਾਰੇ ਯਾਤਰੀ ਆਮ ਦੇ ਵਾਂਗ ਉਤਰ ਗਏ ਨੇ।